ਬਜ਼ੁਰਗਾਂ ਦੀਆਂ ਗੱਲਾਂ ਨੂੰ ਰੱਖੋ ਹਮੇਸ਼ਾ ਧਿਆਨ ਵਿੱਚ, ਸਾਰੀ ਜ਼ਿੰਦਗੀ ਰਹੋਗੇ ਤੰਦਰੁਸਤ। ਨੰਬਰ 1, ਜ਼ਿਆਦਾ ਮੋਮਜ਼ ਖਾਣ ਦੇ ਨਾਲ ਪੇਟ ਵਿੱਚ ਦਰਦ, ਗੈਸ, ਫੂਡ ਪੋਇਜ਼ਨਿੰਗ, ਕਿਡਨੀ ਦੀ ਸਮੱਸਿਆ ਹੋ ਸਕਦੀ ਹੈ। ਇਹਨਾਂ ਵਿੱਚ ਵਰਤਿਆ ਜਾਣ ਵਾਲਾ ਅਜੀਨੋਮੋਟੋ ਸਾਡੇ ਦਿਮਾਗ, ਹਾਰਮੋਨਸ ਉੱਤੇ ਬਹੁਤ ਬੁਰਾ ਪ੍ਰਭਾਵ ਪਾਉਂਦੀ ਹੈ। ਨੰਬਰ 2, ਦੁੱਧ ਨੂੰ ਉਬਾਲਦੇ ਸਮੇਂ ਉਸਦੇ ਵਿੱਚ ਇੱਕ ਹਰੀ ਇਲਾਇਚੀ ਨੂੰ ਤੋੜ ਕੇ ਪਾ ਦਿਓ। ਇਸ ਦੇ ਨਾਲ ਤੁਹਾਡਾ ਦੁੱਧ ਖਰਾਬ ਨਹੀਂ ਹੋਵੇਗਾ। ਤੁਸੀਂ ਫਰਿੱਜ ਵਿੱਚ ਰੱਖਣ ਤੋਂ ਬਿਨਾਂ ਵੀ ਦੁੱਧ ਨੂੰ ਤਾਜ਼ਾ ਰੱਖ ਸਕਦੇ ਹੋ। ਨੰਬਰ 3, ਗਰਮ ਦੁੱਧ ਦੇ ਨਾਲ ਜਲੇਬੀ ਖਾਣ ਨਾਲ ਦਿਨ ਭਰ ਦੀ ਥਕਾਨ, ਕਮਜ਼ੋਰੀ ਅਤੇ ਤਣਾਅ ਦੂਰ ਹੁੰਦਾ ਹੈ। ਨੰਬਰ 4, ਪਾਲਕ ਦਾ ਜੂਸ ਪੀਣ ਦੇ ਨਾਲ ਜਾਂ ਪਾਲਕ ਦਾ ਪੇਸਟ ਬਣਾ ਕੇ ਵਾਲਾਂ ਉੱਤੇ ਲਾਉਣ ਦੇ ਨਾਲ ਵਾਲ ਲੰਬੇ ਅਤੇ ਮਜ਼ਬੂਤ ਹੁੰਦੇ ਹਨ। ਨੰਬਰ 5, ਪੇਟ ਨੂੰ ਪੂਰੀ ਤਰ੍ਹਾਂ ਭਰ ਕੇ ਸੌਂ ਜਾਣ ਨਾਲ ਬੁਢਾਪਾ ਬਹੁਤ ਛੇਤੀ ਆਉਂਦਾ ਹੈ। ਨੰਬਰ 6, ਜ਼ਿਆਦਾ ਮਿੱਠਾ ਖਾਣ ਦੇ ਨਾਲ ਸਾਡੀ ਚਮੜੀ ਢਿੱਲੀ ਹੋ ਜਾਂਦੀ ਹੈ ਅਤੇ ਚਮੜੀ ਉੱਤੇ ਝੁਰੜੀਆਂ ਪੈ ਜਾਂਦੀਆਂ ਹਨ। ਨੰਬਰ 7, ਪਾਣੀ ਵਿੱਚ ਨਮਕ ਮਿਲਾ ਕੇ ਉਸਦਾ ਪੋਚਾ ਲਗਾਉਣ ਦੇ ਨਾਲ ਘਰ ਦੇ ਕੋਨਿਆਂ ਵਿੱਚੋਂ ਮੱਖੀਆਂ, ਮੱਛਰ ਦੂਰ ਰਹਿੰਦੇ ਹਨ। ਨੰਬਰ 8, ਸਵੇਰੇ ਉੱਠਦੇ ਸਾਰ ਮੋਬਾਇਲ ਦੀ ਵਰਤੋਂ ਕਰਨ ਦੇ ਨਾਲ ਸਾਡੇ ਦਿਮਾਗ ਉੱਤੇ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 9, ਸ਼ੈਂਪੂ ਵਿੱਚੋਂ ਥੋੜ੍ਹੀ ਜਿਹੀ ਚੀਨੀ ਮਿਲਾ ਕੇ ਵਾਲ ਧੋਣ ਨਾਲ ਸਿੱਕਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 10, ਜੇਕਰ ਤੁਹਾਡੀ ਨੱਕ ਪੂਰੀ ਤਰ੍ਹਾਂ ਭਰਿਆ ਹੋਇਆ ਹੈ ਤਾਂ ਇੱਕ ਬਰਫ਼ ਦਾ ਟੁਕੜਾ ਮੂੰਹ ਵਿੱਚ ਰੱਖ ਲਓ, ਤੁਹਾਡਾ ਨੱਕ ਜਲਦੀ ਖਾਲੀ ਹੋ ਜਾਵੇਗਾ, ਤੁਹਾਨੂੰ ਸਰਦੀ ਤੋਂ ਰਾਹਤ ਮਿਲੇਗੀ। ਨੰਬਰ 11, ਜੇਕਰ ਤੁਹਾਡੇ ਜੀਭ ਉੱਤੇ ਕਾਲੇ ਜਾਂ ਨੀਲੇ ਰੰਗ ਦੇ ਧੱਬੇ ਹੋ ਗਏ ਜਾਣ, ਨਿੰਮ ਦੀਆਂ ਪੱਤੀਆਂ ਨੂੰ ਪਾਣੀ ਵਿੱਚ ਉਬਾਲ ਕੇ ਉਸ ਦੀਆਂ ਕੁਰਲੀਆਂ ਕਰਨ ਦੇ ਨਾਲ ਇਹ ਬਿਲਕੁਲ ਠੀਕ ਹੋ ਜਾਂਦੇ ਹਨ। ਨੰਬਰ 12, ਸਰਦੀਆਂ ਵਿੱਚ ਸ਼ੱਕਰਕੰਦੀ ਖਾਣ ਦੇ ਨਾਲ ਸਰੀਰ ਵਿੱਚ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 13, ਜੇਕਰ ਤੁਹਾਡੇ ਸਰੀਰ ਨੂੰ ਗਰਮੀ ਲੱਗ ਜਾਂਦੀ ਹੈ ਤਾਂ ਤੁਹਾਨੂੰ ਗੁਲਕੰਦ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਸਰੀਰ ਨੂੰ ਠੰਡਕ ਮਿਲੇਗੀ। ਨੰਬਰ 14, ਜੇਕਰ ਤੁਹਾਡਾ ਗਲਾ ਖਰਾਬ ਹੈ ਤਾਂ ਤੁਹਾਨੂੰ ਥੋੜ੍ਹੀ ਜਿਹੀ ਮੁਲੱਠੀ ਨੂੰ ਚੂਸ ਲੈਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੀ ਬਲਗਮ ਬਾਹਰ ਨਿਕਲ ਜਾਵੇਗੀ ਅਤੇ ਆਵਾਜ਼ ਸਾਫ਼ ਹੋ ਜਾਵੇਗੀ।
ਨੰਬਰ 15, ਸਵੇਰੇ ਖਾਲੀ ਪੇਟ ਅਮਰੂਦ ਦੇ ਪੱਤੇ ਚਬਾਉਣ ਦੇ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ 16, ਨਿੰਬੂ ਦੇ ਛਿਲਕੇ ਨੂੰ ਪੀਸ ਕੇ ਉਸ ਦੇ ਲੇਪ ਨੂੰ ਮੱਥੇ ਉੱਤੇ ਲਗਾਉਣ ਦੇ ਨਾਲ ਮਾਈਗ੍ਰੇਨ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 17, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਦੀ ਸਫਾਈ ਹੁੰਦੀ ਹੈ। ਨੰਬਰ 18, ਰੋਜ਼ਾਨਾ ਇੱਕ ਨਾਰੀਅਲ ਦਾ ਪਾਣੀ ਪੀਣ ਨਾਲ ਲੀਵਰ ਦੀ ਇਨਫੈਕਸ਼ਨ ਬਹੁਤ ਛੇਤੀ ਠੀਕ ਹੁੰਦੀ ਹੈ। ਨੰਬਰ 19, ਫੁੱਲੀ ਹੋਈ ਰੋਟੀ ਖਾਣ ਨਾਲ ਕਮਰ ਦੀ ਚਰਬੀ ਨਹੀਂ ਵੱਧਦੀ। ਨੰਬਰ 20, ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਦੋ ਲੌਂਗ ਪਾ ਕੇ ਰੱਖਣਾ ਚਾਹੀਦਾ ਹੈ। ਨੰਬਰ 21, ਰੋਜ਼ਾਨਾ ਮੱਖਣੀ ਵਿੱਚ ਬਦਾਮ ਮਿਲਾ ਕੇ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ 22, ਜੇਕਰ ਤੁਹਾਨੂੰ ਖਾਣਾ ਖਾਂਦੇ ਸਮੇਂ ਪਸੀਨਾ ਆਉਂਦਾ ਹੈ ਤਾਂ ਤੁਹਾਨੂੰ ਧਨੀਏ ਦੇ ਪਾਊਡਰ ਨੂੰ ਪਾਣੀ ਵਿੱਚ ਮਿਲਾ ਕੇ ਪੀਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਸਰੀਰ ਨੂੰ ਬਹੁਤ ਠੰਡਕ ਮਿਲੇਗੀ। ਨੰਬਰ 23, ਜੇਕਰ ਤੁਹਾਡੇ ਰਾਤ ਨੂੰ ਸੁੱਤੇ ਪਏ ਸਮੇਂ ਮੂੰਹ ਵਿੱਚੋਂ ਲਾਰ ਟਪਕਦੀ ਹੈ ਤਾਂ ਤੁਹਾਨੂੰ ਦਾਲਚੀਨੀ ਪਾਊਡਰ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਲਾਰ ਟਪਕਣ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ 24, ਇੱਕਦਮ ਬਾਹਰ ਨਿਕਲਦੇ ਸਮੇਂ ਹਵਾ ਲੱਗਣ ਨਾਲ ਜੇਕਰ ਤੁਹਾਡਾ ਸਿਰ ਦਰਦ ਕਰਨ ਲੱਗ ਜਾਵੇ ਤਾਂ ਇੱਕ ਇਲਾਇਚੀ ਨੂੰ ਮੂੰਹ ਵਿੱਚ ਰੱਖ ਕੇ ਚੱਬ ਲਵੋ, ਸਿਰ ਦਰਦ ਦੀ ਸਮੱਸਿਆ ਤੁਰੰਤ ਠੀਕ ਹੋਵੇਗੀ। ਨੰਬਰ 25, ਸਵੇਰੇ ਖਾਲੀ ਪੇਟ ਮੇਥੀ ਦਾਣੇ ਦਾ ਪਾਣੀ ਪੀਣ ਦੇ ਨਾਲ ਗੋਡਿਆਂ ਦੇ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 26, ਰਾਤ ਨੂੰ ਪਾਣੀ ਵਿੱਚ ਦੋ ਅੰਜੀਰਾਂ ਨੂੰ ਭਿਉਂ ਕੇ ਸਵੇਰੇ ਉਹਨਾਂ ਨੂੰ ਖਾਣ ਨਾਲ ਕਬਜ਼ ਦੀ ਸਮੱਸਿਆ ਠੀਕ ਹੁੰਦੀ ਹੈ ਤੇ ਪੇਟ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਨੰਬਰ 27, ਜਿਹੜੇ ਲੋਕਾਂ ਨੂੰ ਪੇਟ ਵਿੱਚ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਰੋਜ਼ਾਨਾ 2 ਹਫ਼ਤੇ ਨਾਸ਼ਪਾਤੀ ਦਾ ਸੇਵਨ ਜੂਸ ਪੀਣਾ ਚਾਹੀਦਾ ਹੈ। ਇਸ ਨਾਲ ਪੱਥਰੀ ਗਲ ਕੇ ਬਾਹਰ ਨਿਕਲ ਜਾਵੇਗੀ। ਨੰਬਰ 28, ਸਵੇਰੇ ਬਰੱਸ਼ ਕਰਨ ਤੋਂ ਪਹਿਲਾਂ ਪਾਣੀ ਪੀਣ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਨੰਬਰ 29, ਬੱਕਰੀ ਦਾ ਦੁੱਧ ਪੀਣ ਦੇ ਨਾਲ ਸਰੀਰ ਦੀ ਹਰ ਪ੍ਰਕਾਰ ਦੀ ਐਲਰਜੀ ਠੀਕ ਹੁੰਦੀ ਹੈ। ਨੰਬਰ 30, ਆਵਾਜ਼ ਵਿੱਚ ਤੋਤਲਾਪਨ ਦੂਰ ਕਰਨ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ 2 ਗ੍ਰਾਮ ਭੁੰਨੀ ਹੋਈ ਫਿਟਕੜੀ ਨੂੰ ਆਪਣੇ ਮੂੰਹ ਵਿੱਚ ਰੱਖੋ।
ਨੰਬਰ 31, ਨਿੰਬੂ 'ਤੇ ਨਮਕ ਲਗਾ ਕੇ ਦੰਦਾਂ 'ਤੇ ਰਗੜਨ ਦੇ ਨਾਲ ਦੰਦ ਬਹੁਤ ਜਲਦ ਸਫੇਦ ਹੋ ਜਾਂਦੇ ਨੇ। ਨੰਬਰ 32, ਮੂਲੀ ਦੇ ਪੱਤਿਆਂ ਦਾ ਸੇਵਨ ਕਰਨ ਨਾਲ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ। ਨੰਬਰ 33, ਜਿਹੜੇ ਲੋਕ ਵਾਲਾਂ ਵਿੱਚ ਕੰਘੀ ਘੱਟ ਕਰਦੇ ਹਨ, ਉਹਨਾਂ ਦੇ ਵਾਲ ਬਹੁਤ ਜਲਦ ਖਰਾਬ ਹੋ ਕੇ ਝੜਨ ਲੱਗ ਜਾਂਦੇ ਹਨ। ਨੰਬਰ 35, ਹੱਦ ਤੋਂ ਜ਼ਿਆਦਾ ਵਾਲ ਝੜਨ ਦੀ ਸਮੱਸਿਆ ਹੈ ਤਾਂ ਰੋਜ਼ਾਨਾ 2 ਚਮਚ ਸੌਂਫ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 36, ਰੋਜ਼ਾਨਾ ਬੈਠ ਕੇ ਝਾੜੂ ਲਗਾਉਣ ਨਾਲ ਔਰਤਾਂ ਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪੁਦੀਨੇ ਦੀ ਚਾਹ ਵਿੱਚ 2 ਚੁਟਕੀ ਨਮਕ ਮਿਲਾ ਕੇ ਪੀਣ ਨਾਲ ਤੇਜ਼ ਖਾਂਸੀ ਤੋਂ ਰਾਹਤ ਮਿਲਦੀ ਹੈ। ਨੰਬਰ 37, ਰਾਇਤੇ ਦੇ ਵਿੱਚ ਨਮਕ ਹਮੇਸ਼ਾ ਰਾਇਤੇ ਨੂੰ ਪਾਉਂਦਿਆਂ ਸਮੇਂ ਹੀ ਮਿਲਾਓ। ਜੇਕਰ ਨਮਕ ਉਸ ਵਿੱਚ ਪਹਿਲਾਂ ਪਾ ਦਿੱਤਾ ਜਾਵੇ ਤਾਂ ਰਾਇਤਾ ਖੱਟਾ ਹੋ ਜਾਂਦਾ ਹੈ। ਨੰਬਰ 38, ਗੈਸ ਦੇ ਕਾਰਨ ਜੇਕਰ ਪੇਟ ਵਿੱਚ ਦਰਦ ਹੈ ਤਾਂ ਅਨਾਰ ਦੇ ਦਾਣਿਆਂ ਉੱਪਰ ਕਾਲਾ ਨਮਕ ਲਗਾ ਕੇ ਖਾਣ ਨਾਲ ਕਾਫੀ ਰਾਹਤ ਮਿਲਦੀ ਹੈ। ਨੰਬਰ 39, ਸਰ੍ਹੋਂ ਦੇ ਤੇਲ ਵਿੱਚ ਕਪੂਰ ਮਿਲਾ ਕੇ ਮਾਲਿਸ਼ ਕਰਨ ਦੇ ਨਾਲ ਮਾਸਪੇਸ਼ੀਆਂ ਅਤੇ ਖਿਚਾਅ, ਜੋੜਾਂ ਦਾ ਦਰਦ, ਕਮਰ ਦਰਦ ਅਤੇ ਪਿੱਠ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 40, ਸਵੇਰੇ ਉੱਠਦਿਆਂ ਹੀ 2 ਗਲਾਸ ਗਰਮ ਪਾਣੀ ਪੀਣ ਨਾਲ ਸਰੀਰ ਦੇ ਰੋਗ ਪ੍ਰਤੀਰੋਧਕ ਸ਼ਮਤਾ ਵੱਧਦੀ ਹੈ ਅਤੇ ਖੂਨ ਦਾ ਪ੍ਰਵਾਹ ਵੀ ਵੱਧਦਾ ਹੈ ਅਤੇ ਚਿਹਰੇ 'ਤੇ ਚਮਕ ਆਉਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।